Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਫਾਜ਼ਿਲਕਾ ਮੰਡੀ ਲਾਧੂਕਾ ਵਿਖੇ ਰਾਏ ਸਿੱਖ ਅਜ਼ਾਦ ਸੈਨਾ ਵੱਲੋਂ ਗੁਰਬਾਣੀ ਸਮਾਗਮ ਕਰਵਾਇਆ ਗਿਆ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਮੇਨ ਆਗੂਆਂ ਨੇ ਦੱਸਿਆ ਕਿ ਇਸ ਸਮਾਗਮ ਲੋਕਾਂ ਨੂੰ ਗੁਰਬਾਣੀ ਗੁਰਮਤਿ ਵਿਚਾਰਾਂ ਨਾਲ ਜੋੜਨ ਲਈ ਕਰਵਾਇਆ ਗਿਆ। ਉਹਨਾਂ ਹੋਰ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਸ ਸਮਾਗਮ ਦੌਰਾਨ ਇਲਾਕੇ ਵਿੱਚ ਖੇਡਾਂ, ਪੜ੍ਹਾਈ ਅਤੇ ਸਮਾਜਿਕ ਕੰਮਾਂ ਵਿੱਚ ਅਵਲ ਆਉਣ ਵਾਲੇ ਵਿਅਕਤੀਆਂ ਨੂੰ ਸਨਮਾਨਿਤ ਕਰਨ ਲਈ ਇਹ ਪ੍ਰੋਗਰਾਮ ਰੱਖਿਆ ਗਿਆ ਹੈ। ਉਹਨਾਂ ਇਹ ਵੀ ਕਿਹਾ ਕਿ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਨਾਲ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੀ ਪ੍ਰੇਰਣਾ ਮਿਲਦੀ ਹੈ। ਸਾਨੂੰ ਇਸ ਤਰ੍ਹਾਂ ਦੇ ਪ੍ਰੋਗਰਾਮ ਹੋਰ ਵੀ ਕਰਵਾਉਣੇ ਚਾਹੀਦੇ ਹਨ। ਆਓ ਸੁਣਦੇ ਹਾਂ ਹੋਰ ਕੀ ਕਹਿਣਾ ਹੈ ਮੇਨ ਆਗੂਆਂ ਦਾ। ਬਣੇ ਰਹੋ ਵੀਡੀਓ ਦੇ ਐਂਡ ਤੱਕ ਅਤੇ ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ।
ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡ ਭਾਗੀ ਪਾਏ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡ ਭਾਗੀ ਪਾਏ। ਕੋਟ ਜਨਮ ਕੇ ਕਿਲਵਿਖ ਨਾਸੇ, ਹਰ ਚਰਨੀ ਚਿਤ ਲਾਏ। ਉਸਤਤ ਕਰੋ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੀ। ਜੀ ਜੰਤ ਸਭ ਭਏ ਪਵਿੱਤਰਾ, ਸਤਿਗੁਰ ਕੀ ਸੱਚ ਸਾਖੀ। ਜੀ ਜੰਤ ਸਭ ਭਏ ਪਵਿੱਤਰਾ, ਸਤਿਗੁਰ ਕੀ ਸੱਚ ਸਾਖੀ, ਸਤਿਗੁਰ ਕੀ ਸੱਚ ਸਾਖੀ, ਸਤਿਗੁਰ ਕੀ ਸੱਚ ਸਾਖੀ। ਗੁਰ ਪੂਰੇ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਪ੍ਰਭ ਮੇਰੇ ਮਨ ਦੀ ਲੋਚਾ ਪੂਰੀ ਹੋ ਗਈ। ਹੁਣ ਗੁਰੂ ਸਾਹਿਬ ਤੋਂ ਪੁੱਛੀਏ, ਕਿਉਂਕਿ ਮਹਾਰਾਜ ਕਹਿੰਦੇ ਨਾਮ ਜਪੋ, ਸਿਮਰਨ ਕਰੋ, ਤੇ ਮਹਾਰਾਜ ਨੂੰ ਪੁੱਛੀਏ ਵੀ ਕਿੰਨਾ ਕੁ ਨਾਮ ਜਪ। ਹਰ ਹਰ ਧਿਆਈਏ ਅਨਦਿਨ ਸੋ ਕਿਰਤ ਕਰੀਏ। ਇੱਕ ਕਿਰਤ ਹੁੰਦੀ ਹੈ, ਇੱਕ ਦੋ ਕਿਰਤ ਹੁੰਦੀ ਹੈ, ਇੱਕ ਸੌ ਕਿਰਤ ਹੁੰਦੀ। ਉਸ ਕਿਰਤ ਦੇ ਵਿੱਚੋਂ ਸਾਡੇ ਧੀਆਂ ਪੁੱਤਰ ਉਸ ਕਿਰਤ ਦੇ ਹੱਕਦਾਰ ਬਣ ਜਾਂਦੇ ਨੇ, ਪਰ ਜਿਹੜੀ ਸੌ ਕਿਰਤ ਹੈ ਉਹਦੇ ਚੋਂ ਕੋਈ ਹਿੱਸਾ ਨਹੀਂ ਵੰਡਾ ਸਕਦਾ। ਮਹਾਰਾਜ ਕਹਿੰਦੇ ਜਿਸ ਦਾ ਦਿੱਤਾ ਖਾਵਣਾ ਤਿਸ ਕਹੀਏ ਸਾਬਾਸ, ਨਾਨਕ ਹੁਕਮ ਨਾ ਚੱਲੀ, ਨਾਨਕ ਖਸਮ ਚੱਲੇ ਅਰਦਾਸ। ਅਰਦਾਸ ਨਹੀਂ ਤੂੰ ਠਾਕੁਰ ਤੁਮ ਪੈ ਅਰਦਾਸ, ਜੀਉ ਪਿੰਡ ਸਭ ਤੇਰੀ ਆਸ, ਤੂੰ ਮਾਤ ਪਿਤਾ ਹਮ ਬਾਲਕ ਤੇਰੇ, ਤੁਮਰੀ ਕਿਰਪਾ ਮੈਂ ਸੁਖ ਕਰੇ। ਤੇ ਦਾਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਸਰ ਤੁਹਾਡਾ?
ਬੂਟਾ ਸਿੰਘ ਜੀ।
ਬੂਟਾ ਸਿੰਘ ਜੀ, ਅੱਜ ਦਾ ਜਿਹੜਾ ਪ੍ਰੋਗਰਾਮ ਕੀਤਾ ਗਿਆ ਹੈ ਉਹਦੇ ਬਾਰੇ ਜਾਣਕਾਰੀ ਦਿਓ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ ਜਿਹੜਾ ਪ੍ਰੋਗਰਾਮ ਹੈ ਜੀ, gurbanikirtan ਤੇ ਸਨਮਾਨਿਤ ਸਮਾਰੋਹ ਅਸੀਂ ਕਰਾ ਰਹੇ ਹਾਂ ਜੀ, ਇਹ ਲਾਧੂਕਾ ਮੰਡੀ ਸ਼ਗਨ ਪੈਲਸ ਦੇ ਵਿੱਚ। ਇਸ ਦਾ ਜਿਹੜਾ ਮੁੱਖ ਕਾਰਨ ਹੈ ਜੀ, ਜਿੱਦਾਂ ਸਾਡੇ ਬਹੁਤ ਸਾਰੇ ਬੱਚੇ ਨੇ, ਕੋਈ ਸਟੱਡੀ ਬੇਸ ਤੇ, ਕੋਈ ਗੇਮ ਗੇਮ ਤੇ, ਕੋਈ ਜ਼ਿਲ੍ਹੇ ਲੈਵਲ ਤੇ, ਕੋਈ ਸਟੇਟ ਲੈਵਲ, ਕੋਈ ਨੈਸ਼ਨਲ ਲੈਵਲ, ਕੋਈ ਕੋਈ ਵੀ ਖੇਡ ਕੇ ਆਉਂਦਾ, ਇੱਕ ਤਾਂ ਅਸੀਂ ਉਹਨਾਂ ਨੂੰ ਸਾਰਿਆਂ ਨੂੰ ਸਨਮਾਨਿਤ ਕਰਨਾ ਹੈ ਤਾਂ ਕਿ ਉਹਨਾਂ ਬੱਚਿਆਂ ਦਾ ਉਤਸ਼ਾਹ ਹੋਰ ਵੱਧ ਸਕੇ ਅੱਗੇ।
ਜੀ ਜੀ, ਇਸ ਸਮਾਗਮ ਦਾ ਕੋਈ ਹੋਰ ਵੀ ਮਕਸਦ ਹੈ ਜਾਂ ਬੱਚਿਆਂ ਨੂੰ ਉਤਸ਼ਾਹਿਤ ਕਰਨਾ ਹੀ ਹੈ?
ਨਹੀਂ, ਬਸ ਇਹੀ ਹੈ ਜੇ ਕੋਈ ਉਤਸ਼ਾਹਿਤ ਕਰਨਾ ਜੀ। ਬਾਕੀ ਜੋ ਵੀ ਜਥੇਬੰਦੀ ਵੱਲੋਂ, ਜੋ ਰਾਏ ਸਿੱਖ ਅਜ਼ਾਦ ਸੈਨਾ ਵੱਲੋਂ ਜੋ ਕੰਮ ਕੀਤੇ ਜਾਂਦੇ ਨੇ, ਉਹਨਾਂ ਬਾਰੇ ਵੀ ਅਸੀਂ ਦੱਸਾਂਗੇ, ਜੋ ਸਮਾਜ ਦੇ ਵਿੱਚ ਜਿੱਦਾਂ ਸਮਾਜ ਦੀ ਏਕਤਾ ਬਣਾਉਣ ਵਾਸਤੇ, ਔਰ ਦੂਸਰਾ ਜਿਹੜਾ ਸਾਡੇ ਨੌਜਵਾਨ ਨੇ ਜੋ ਜਿਹੜੇ ਨਸ਼ਿਆਂ ਦੇ ਦਲਦਲ ਦੇ ਵਿੱਚ ਧੱਸਦੇ ਜਾ ਰਹੇ ਨੇ, ਉਹਨਾਂ ਨੂੰ ਬਾਹਰ ਕੱਢਣ ਦੇ ਵਾਸਤੇ ਅਤੇ ਨਾਲ ਦੀ ਨਾਲ ਗੁਰਬਾਣੀ ਦੇ ਤੇ ਮਹਾਂਪੁਰਸ਼ਾਂ ਦੇ ਨਾਲ ਜੋੜਨ ਦੇ ਵਾਸਤੇ ਅਸੀਂ ਇਹ ਉਪਰਾਲਾ ਜਿਹੜਾ ਕਰ ਰਹੇ ਹਾਂ।
ਕੀ ਸਰ ਇਹ ਜਿਹੜਾ ਇਕੱਠ ਹੈ ਕਿਤੇ ਵਿਧਾਨ ਆਉਣ ਵਾਲੀਆਂ ਵਿਧਾਨ ਸਭਾ ਇਲੈਕਸ਼ਨ ਦੇ ਕਾਰਨ ਤਾਂ ਨਹੀਂ ਕੀਤਾ ਗਿਆ ਜੀ? ਇਕੱਠ ਵਿਖਾਉਣ ਦੀ ਤੁਸੀਂ ਕੋਸ਼ਿਸ਼ ਕੀਤੀ ਹੈ ਜੀ?
ਨਹੀਂ ਨਹੀਂ ਭਾਜੀ, ਅਸੀਂ ਅੱਜ ਤੱਕ ਨਾ ਤਾਂ ਕਦੀ ਕੀਤਾ ਤੇ ਨਾ ਹੀ ਅਸੀਂ ਕਰ ਰਹੇ ਹਾਂ, ਕਿਉਂਕਿ ਇਹ ਤਾਂ ਗੁਰਬਾਣੀ ਹੈ ਨਾ ਜੀ, ਮਹਾਂਪੁਰਸ਼ਾਂ ਦੇ ਜਿਹੜੇ ਵਚਨ ਸੁਣਨਗੇ ਤੇ ਉਹਦੇ ਨਾਲ ਕਿਉਂਕਿ ਜਿਹੜਾ ਨੌਜਵਾਨ ਹੈ ਜੋ ਭਟਕ ਰਿਹਾ ਉਹ ਸਿੱਧੇ ਰਸਤੇ ਆ ਜਾਏਗਾ ਜੀ, ਹੈ ਨਾ ਜੀ।
ਜੀ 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 ਜੀ, ਬਹੁਤ ਵਧੀਆ ਉਪਰਾਲਾ ਕਰ ਰਹੇ ਹੋ।
ਹਾਂਜੀ,
ਤਾਂ ਇਸ ਮੌਕੇ ਤੇ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੋ ਇਸ gurbanikirtan ਨੂੰ ਸੁਣਨ ਆਏ ਆ ਜਾਂ ਨਹੀਂ ਆਏ?
ਅਸੀਂ ਸੰਗਤਾਂ ਨੂੰ ਇੱਕ ਤਾਂ ਇਹੀ ਅਪੀਲ ਕਰ ਰਹੇ ਹਾਂ ਕਿ ਇੱਕ ਤਾਂ ਜਿੰਨਾ ਵੀ ਸਾਡੇ ਮਹਾਂਪੁਰਸ਼ਾਂ ਦੀ ਬਾਣੀ ਆ, ਇਤਿਹਾਸ ਆ, ਉਹਨਾਂ ਨੂੰ ਜਿਹੜਾ ਸਰਵਣ ਕਰਕੇ ਉਹਨਾਂ ਦਾ ਅਮਲ ਕੀਤਾ ਜਾਵੇ ਤੇ ਉਹਨਾਂ ਦੇ ਪੂਰਨਿਆਂ ਤੇ ਚੱਲਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਔਰ ਦੂਸਰਾ ਅਸੀਂ ਸਾਰੀ ਸੰਗਤ ਦਾ ਔਰ ਸਾਡੇ ਕੋਈ ਵੀ ਦਾਨੀ ਸੱਜਣ ਜੋ ਕੋਈ ਵੀਰ ਆ ਜਿਨ੍ਹਾਂ ਨੇ ਇਸ ਦੇ ਵਿੱਚ ਯੋਗਦਾਨ ਪਾਇਆ, ਸਹਿਯੋਗ ਕੀਤਾ, ਅਸੀਂ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਔਰ ਦੂਜਾ ਜਿੰਨੀ ਵੀ ਸੰਗਤ ਸਾਡੀ ਆਈ ਹੈ, ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਕਿ ਮਾਲਕ ਉਹਨਾਂ ਨੂੰ ਦਿਨ ਚੌਗੁਣੀ ਤੇ ਤਰੱਕੀ ਦੇਵੇ।
ਇੱਕ ਨਸ਼ਿਆਂ ਦੀ ਤੁਸੀਂ ਗੱਲ ਕੀਤੀ ਹੈ, ਕੀ ਇਦਾਂ ਦੇ ਜਿਹੜੇ ਪ੍ਰੋਗਰਾਮ ਹੈ ਨਸ਼ਿਆਂ ਤੋਂ ਦੂਰ ਕਰਨਗੇ ਨੌਜਵਾਨਾਂ ਨੂੰ ਜੇ ਹੋਰ ਵੀ ਉਪਰਾਲੇ ਕੀਤੇ ਜਾਣ?
ਹਾਂਜੀ ਹਾਂਜੀ, ਇੱਦਾਂ ਦੇ ਜੇ ਅਸੀਂ ਤਾਂ ਕਰਦੇ ਹੀ ਆ ਰਹੇ ਹਾਂ, ਕੋਈ ਰੈਲੀਆਂ ਵੀ ਕਰ ਰਹੇ ਹਾਂ, ਸਮਾਗਮ ਧਾਰਮਿਕ, ਇਸ ਕਰਕੇ ਕਿਉਂਕਿ ਸਾਡੇ ਲੋਕ ਜਿਹੜੇ ਆ, ਸਾਡਾ ਸਮਾਜ ਆ ਬਹੁਤ ਸਾਰਾ ਜਿਹੜਾ ਪਛੜਿਆ ਹੈ ਜੀ, ਉਸ ਮਤਲਬ ਇਸ ਰਸਤੇ ਵੱਲ ਨਹੀਂ ਜਾ ਰਿਹਾ, ਪਰ ਉਹਨਾਂ ਨੂੰ ਜਿਹੜਾ ਜੋੜਿਆ ਜਾਵੇ ਤਾਂ ਕਿ ਲੋਕ ਇਸ ਬਾਣੀ ਦੇ ਨਾਲ ਜੁੜ ਸਕਣ, ਆਪਦਾ ਜਿਹੜਾ ਜੀਵਨ ਨੂੰ ਸਫਲ ਵੀ ਨਾਲ ਕਰ ਸਕਣ।
ਜੀ ਜੀ, ਮਿਹਰਬਾਨੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਸਰ ਤੁਹਾਡਾ?
ਕੁਲਦੀਪ ਸਿੰਘ ਕਚੂਰਾ ਜੀ।
ਕੁਲਦੀਪ ਸਿੰਘ ਜੀ, ਬਹੁਤ ਵਧੀਆ ਉਪਰਾਲਾ ਕਰ ਰਹੇ ਹੋ, ਇਸ ਮੌਕੇ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸਾਡੇ ਜਿਵੇਂ ਸਾਡੇ ਪ੍ਰਧਾਨ ਸਾਹਿਬ ਨੇ ਦੱਸਿਆ ਕਿ ਸਾਡੀ ਜਿਹੜੀ ਕੋਸ਼ਿਸ਼ ਹੈਗੀ ਆ ਕਿ ਸਾਡੇ ਭਰਾ ਸਾਰੇ ਗੁਰਬਾਣੀ ਨਾਲ ਜੁੜਨ ਵੱਧ ਤੋਂ ਵੱਧ, ਔਰ ਸਭ ਤੋਂ ਸਰਬੱਤ ਦੇ ਭਲੇ ਲਈ ਅਸੀਂ ਇਹ ਜਿਹੜਾ ਅੱਜ gurbanikirtan ਸਮਾਰੋਹ ਔਰ ਪ੍ਰਤਿਭਾ ਸਮਾਰੋਹ ਅੱਜ ਰੱਖਿਆ ਹੈਗਾ, ਜੋ raisikhajaadsaina ਵੱਲੋਂ ਔਰ ਸਾਡੇ ਸਮਾਜ ਸੇਵੀ ਦਾਨੀ ਵੀਰਾਂ ਦੇ ਸਹਿਯੋਗ ਨਾਲ ਅੱਜ ਸ਼ਗਨ ਪੈਲਸ ਮੰਡੀ ਲਾਧੂਕਾ ਵਿਖੇ ਰੱਖਿਆ ਗਿਆ ਹੈਗਾ। ਤੇ ਸਾਰੀਆਂ ਸੰਗਤਾਂ ਨੂੰ ਅਸੀਂ ਅਪੀਲ ਕੀਤੀ ਔਰ ਵੱਧ ਤੋਂ ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚ ਰਹੀਆਂ ਹਨ। ਸਾਰੇ ਅਸੀਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ।
ਅ, ਇਨਾਮ ਵੰਡ ਸਮਾਰੋਹ ਦੀ ਵੀ ਤੁਸੀਂ ਗੱਲ ਕੀਤੀ ਹੈ, ਤਾਂ ਜਾਣਨਾ ਚਾਹਾਂਗੇ ਕਿ ਕਿੰਨਾ ਕਿੰਨਾ ਅ, ਜਿਹੜੇ ਨੌਜਵਾਨਾਂ ਨੂੰ ਅ, ਜਿਹੜਾ ਸਨਮਾਨਿਤ ਕੀਤਾ ਜਾਏਗਾ?
ਇਸ ਤਰ੍ਹਾਂ ਜੀ, ਜਿਵੇਂ ਸਾਡੇ ਬੱਚੇ ਕਾਫੀ ਕੋਈ ਨੈਸ਼ਨਲ ਪੱਧਰ ਤੇ, ਸਟੇਟ ਲੈਵਲ ਤੇ, ਜ਼ਿਲ੍ਹਾ ਲੈਵਲ ਤੇ, ਕੋਈ ਗੇਮਾਂ 'ਚ, ਐਜੂਕੇਸ਼ਨ 'ਚ, ਮਤਲਬ ਕਿਤੇ ਵੀ ਕਿਸੇ ਦੇ ਵਿੱਚ ਵੀ ਕਿਸੇ ਦੀ ਅਚੀਵਮੈਂਟ ਹੈ, ਤਾਂ ਜੋ ਉਹਨਾਂ ਨੂੰ ਅਸੀਂ ਇੱਕ ਸਟੇਜ 'ਤੇ ਅਸੀਂ ਉਹਨਾਂ ਨੂੰ ਸਨਮਾਨਿਤ ਕਰ ਸਕੀਏ, ਤਾਂ ਜੋ ਦੂਸਰੇ ਬੱਚੇ ਜਿਹੜੇ ਹੈ ਉਹਨਾਂ ਨੂੰ ਉਹਨਾਂ ਦੇ ਅੰਦਰ ਵੀ ਇੱਕ ਮੋਟੀਵੇਸ਼ਨ ਮਿਲੇ, ਕਿਉਂਕਿ ਸਾਨੂੰ ਇਹ ਆਮ ਹੀ ਪਤਾ ਚੱਲਦਾ ਕਿ ਬੱਚੇ ਸਾਡੇ ਵਰਲਡ ਲੈਵਲ ਤੱਕ ਵੀ ਕਈ ਗੇਮਾਂ ਜਿੱਤ ਕੇ ਆਉਂਦੇ ਆ, ਜੋ ਉਹਨਾਂ ਨੂੰ ਬਣਦਾ ਮਾਣ ਸਨਮਾਨ ਨਹੀਂ ਮਿਲਦਾ ਗਾ। ਤਾਂ ਸਾਰੇ ਵੀਰਾਂ ਦੀ ਇੱਕ ਕੋਸ਼ਿਸ਼ ਸੀਗੀ ਕਿ ਅਸੀਂ ਇਹਨਾਂ ਨੂੰ ਕਿਉਂ ਨਾ ਹੋਵੇ ਕਿ ਇੱਕ ਜੋ ਆਪਣੇ ਸਟੇਜ 'ਤੇ ਸਨਮਾਨਿਤ ਕੀਤਾ ਜਾ ਸਕੇ, ਤਾਂ ਜੋ ਇਹਨਾਂ 'ਚ ਮੋਟੀਵੇਸ਼ਨ ਮਿਲੇ।
ਹੋਰ ਵੀ ਕਈ ਜਥੇਬੰਦੀਆਂ ਨੇ ਪੰਜਾਬ ਵਿੱਚ, ਤਾਂ ਜਿਹੜਾ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ, ਕਿ ਉਹਨਾਂ ਜਥੇਬੰਦੀਆਂ ਨੂੰ ਸੰਦੇਸ਼ ਦੇਣਾ ਚਾਹੋਗੇ ਕਿ ਉਹਨਾਂ ਨੂੰ ਵੀ ਇਦਾਂ ਦੇ ਉਪਰਾਲੇ ਕਰਨੇ ਚਾਹੀਦੇ ਤਾਂ ਕਿ ਜਿਹੜੀ ਆਉਣ ਵਾਲੀ ਪੀੜ੍ਹੀ ਨੂੰ ਪ੍ਰੋਤਸਾਹਨ ਕੀਤਾ ਜਾਵੇ?
ਬਿਲਕੁਲ ਜੀ, ਬਿਲਕੁਲ। ਵੈਸੇ ਤਕਰੀਬਨ ਸਮੇਂ ਸਮੇਂ ਤੇ ਹਰੇਕ ਜਥੇਬੰਦੀ ਵੱਲੋਂ ਕਰਿਆ ਜਾਂਦਾ ਹੈਗਾ ਜੀ।
ਜੀ, ਅ, ਇਸ ਮੌਕੇ ਅ, ਜਿਹੜਾ ਸੰਗਤਾਂ ਨੂੰ ਸੰਦੇਸ਼, ਨੌਜਵਾਨਾਂ ਨੂੰ ਸੰਦੇਸ਼?
ਸਾਡਾ ਸੰਦੇਸ਼ ਇਹੀ ਹੈ ਕਿ ਆਪਸੀ ਏਕਤਾ, ਆਪਸੀ ਭਾਈਚਾਰਾ ਬਣਾ ਕੇ ਰੱਖੋ। ਸਾਰਾ ਸਮਾਜ ਆਪਣੇ ਹੈਗੇ ਆ, ਸਾਰਿਆਂ ਨਾਲ ਆਪਸੀ ਏਕਤਾ ਬਣੀ ਰਵੇ, ਲੜਾਈ ਝਗੜਿਆਂ ਤੋਂ ਦੂਰ ਰਹੋ। ਇਹੀ ਹੈ ਸਾਡਾ ਸਾਰਿਆਂ ਦਾ ਸੰਦੇਸ਼, ਔਰ ਪਰਮਾਤਮਾ ਦਾ ਨਾਮ ਲਓ, ਗੁਰਬਾਣੀ ਦੇ ਨਾਲ ਜੁੜੋ ਔਰ ਆਪਣਾ ਜੀਵਨ ਸਫਲ ਬਣਾਓ।
ਜੀ, ਮਿਹਰਬਾਨੀ।
ਬੋਲੇ ਸੋ ਨਿਹਾਲ। ਰਾਏ ਸਿੱਖ ਅਜ਼ਾਦ ਸੈਨਾ, ਰਾਏ ਸਿੱਖ ਏਕਤਾ, ਰਾਏ ਸਿੱਖ ਅਜ਼ਾਦ ਸੈਨਾ। ਬੋਲੇ ਸੋ ਨਿਹਾਲ। ਭਾਰਤ ਮਾਤਾ ਕੀ, ਭਾਰਤ ਮਾਤਾ ਕੀ। ਬੋਲੇ ਸੋ ਨਿਹਾਲ। ਰਾਏ ਸਿੱਖ ਅਜ਼ਾਦ ਸੈਨਾ, ਭਾਰਤ ਮਾਤਾ ਕੀ। ਵੰਦੇ ਵੰਦੇ।